ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰਿਓ, ਜਿਵੇਂ ਕਿ ਆਪ ਜੀ ਜਾਣਦੇ ਹੋ, ਇਸ ਚੈਨਲ ਤੇ ਆਪ ਜੀ ਨੂੰ gurbani ਬਾਰੇ, ਮਰਿਆਦਾ ਬਾਰੇ, ਗੁਰ ਇਤਿਹਾਸ ਬਾਰੇ ਬਹੁਤ ਜਾਣਕਾਰੀ ਭਰਪੂਰ ਵੀਡੀਓ ਮਿਲਦੇ ਹੀ ਰਹਿੰਦੀਆਂ ਨੇ। ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਜਾਣਕਾਰੀ ਭਰਪੂਰ ਵੀਡੀਓ gurbani ਦੇ ਰਿਲੇਟਡ ਲੈ ਕੇ ਆਏ ਹਾਂ। ਗੁਰ ਪਿਆਰਿਓ, ਜਦੋਂ ਵੀ ਅਸੀਂ ਕੋਈ ਪਾਠ ਕਰਦੇ ਹਾਂ, ਗੁਰੂ ਸਾਹਿਬ ਅੱਗੇ ਕਿਸੇ ਕਾਰਜ ਦੇ ਲਈ, ਕਿਸੇ ਮਨ ਦੀ ਇੱਛਾ ਦੇ ਲਈ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਤਾਂ ਜੋ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਅਰਦਾਸ ਬੇਨਤੀ ਕਰਨ ਤੋਂ ਪਹਿਲਾਂ ਅਸੀਂ ਕੁਝ gurbani ਦੇ ਸ਼ਬਦ ਪੜ੍ਹਦੇ ਹਾਂ। ਤੇ ਜੋ ਸ਼ਬਦ ਅਸੀਂ ਆਮ ਤੌਰ ਤੇ ਪੜ੍ਹਦੇ ਹਾਂ, ਜ਼ਿਆਦਾਤਰ ਜੋ ਸ਼ਬਦ ਅਸੀਂ ਪੜ੍ਹਦੇ ਹਾਂ, ਉਹ ਸ਼ਬਦ ਮੈਂ ਕਈ ਵਾਰ ਵੇਖਿਆ ਹੈ, ਕਈ ਮੇਰੇ ਵੀਰ, ਕਈ ਮੇਰੀ ਭੈਣਾਂ ਉਸ ਸ਼ਬਦ ਨੂੰ ਗਲਤ ਪੜ੍ਹਦੀਆਂ ਨੇ। ਤੇ ਗੁਰ ਪਿਆਰਿਓ, ਸਾਨੂੰ gurbani ਸ਼ੁੱਧ ਉਚਾਰਨ ਕਰਨੀ ਚਾਹੀਦੀ ਹੈ, ਸ਼ੁੱਧ ਪੜ੍ਹਨੀ ਚਾਹੀਦੀ ਹੈ। ਸੋ ਆਪ ਜੀ ਦੇ ਲਈ ਜੋ ਅਰਦਾਸ ਤੋਂ ਪਹਿਲਾਂ ਸ਼ਬਦ ਪੜ੍ਹਿਆ ਜਾਂਦਾ ਹੈ, ਤੂੰ ਠਾਕੁਰ ਤੁਮ ਪੈ ਅਰਦਾਸ, ਜਿਉ ਪਿੰਡ ਸਭ ਤੇਰੀ ਰਾਸ। ਇਸ ਸ਼ਬਦ ਦੀ ਸੰਥਿਆ ਅੱਜ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ ਕਿ ਅੱਗੇ ਤੋਂ ਅਰਦਾਸ ਬੇਨਤੀ ਕਰਨ ਤੋਂ ਪਹਿਲਾਂ ਇਹ ਸ਼ਬਦ ਪੜ੍ਹਦੇ ਹੋਇਆਂ ਸਾਡੇ ਤੋਂ ਗਲਤੀ ਨਾ ਹੋਵੇ। ਗੁਰ ਪਿਆਰਿਓ, ਜਿਵੇਂ ਕਿ ਆਪ ਜੀ ਵੇਖ ਰਹੇ ਹੋ, ਇਹ ਸ਼ਬਦ ਹੈ ਜੋ ਅਸੀਂ ਅਰਦਾਸ ਤੋਂ ਪਹਿਲਾਂ ਪੜ੍ਹਦੇ ਹਾਂ। ਗੁਰ ਪਿਆਰਿਓ, ਇਹ ਸ਼ਬਦ ਹੈ ਤੂੰ ਠਾਕੁਰ ਤੁਮ ਪੈ ਅਰਦਾਸ। ਇਸ ਨੂੰ ਕਈ ਵਾਰ ਅਸੀਂ ਤੁਮ ਠਾਕੁਰ ਤੁਮ ਪੈ ਅਰਦਾਸ ਪੜ੍ਹ ਜਾਂਦੇ ਹਾਂ, ਪਰ ਉਹ ਗਲਤ ਹੈ। ਇੱਥੇ ਆਪ ਜੀ ਪੜ੍ਹ ਰਹੇ ਹੋ, ਇੱਥੇ ਲਿਖਿਆ ਹੈ ਤੂੰ, ਤੂੰ ਠਾਕੁਰ ਤੁਮ ਪੈ ਅਰਦਾਸ, ਜਿਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਇਹ ਜੋ ਬਾਰਿਕ ਹੈ, ਇਸ ਨੂੰ ਅਸੀਂ ਬਾਰਿਕ ਬੋਲਣਾ ਹੈ। ਇਸ ਨੂੰ ਕਈ ਵਾਰ ਅਸੀਂ ਅਣਜਾਣਪੁਣੇ ਵਿੱਚ ਬਾਲਕ ਬੋਲ ਜਾਂਦੇ ਹਾਂ। ਇਸ ਨੂੰ ਅਸੀਂ ਬਾਰਿਕ ਬੋਲਣਾ ਹੈ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਕਣੇਰੇ। ਇਸ ਨੂੰ ਵੀ ਅਸੀਂ ਕਿਰਪਾ ਬੋਲਣਾ ਹੈ, ਕੱਕੇ ਦੇ ਪੈਰ ਵਿੱਚ ਰਾਰਾ ਬੋਲਣਾ ਹੈ, ਕਿਰਪਾ। ਇਸ ਨੂੰ ਮੈਂ ਦੇਖਿਆ ਹੈ, ਇਸ ਨੂੰ ਅਸੀਂ ਜ਼ਿਆਦਾਤਰ ਕਿਰਪਾ ਹੀ ਪੜ੍ਹ ਜਾਂਦੇ ਹਾਂ, ਪਰ ਇਹ ਹੈ ਕਿਰਪਾ। ਤੁਮਰੀ ਕਿਰਪਾ ਮੈਂ ਸੂਖ ਕਣੇਰੇ, ਕੋਇ ਨਾ ਜਾਣੈ ਤੁਮਰਾ ਅੰਤ। ਇਸ ਨੂੰ ਜ਼ਿਆਦਾਤਰ ਮੈਂ ਵੇਖਿਆ ਹੈ ਪੜ੍ਹਦੇ ਹਾਂ, ਕੋਇ ਨਾ ਜਾਣੈ ਤੁਮਰਾ ਅੰਤ। ਇਸ ਨੂੰ ਅਸੀਂ ਜਾਣੈ ਪੜ੍ਹਨਾ ਹੈ, ਨੰਨਾ ਪੜ੍ਹਨਾ ਹੈ, ਣਾਣਾ ਨਹੀਂ ਪੜ੍ਹਨਾ। ਇਸ ਨੂੰ ਅਸੀਂ ਪੜ੍ਹਨਾ ਹੈ ਕੋਇ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਅੱਗੇ ਗੁਰ ਪਿਆਰਿਓ ਅਸੀਂ ਪੜ੍ਹਨਾ ਹੈ ਤੁਮ ਤੇ ਹੋਏ ਸੋ ਆਗਿਆਕਾਰੀ। ਇਸ ਨੂੰ ਵੀ ਮੈਂ ਕਈ ਵਾਰ ਸੁਣਿਆ ਹੈ, ਇਸ ਨੂੰ ਅਸੀਂ ਪੜ੍ਹਦੇ ਹਾਂ ਤੁਮ ਸੇ ਹੋਏ ਸੋ ਆਗਿਆਕਾਰੀ, ਤੁਮ ਸੇ ਹੋਏ ਸੋ ਆਗਿਆਕਾਰੀ। ਇੱਥੇ ਅਸੀਂ ਤੁਮ ਤੇ ਪੜ੍ਹਨਾ ਹੈ, ਤੁਮ ਸੇ ਨਹੀਂ ਪੜ੍ਹਨਾ। ਇੱਥੇ ਅਸੀਂ ਪੜ੍ਹਨਾ ਹੈ ਤੁਮ ਤੇ ਹੋਏ ਸੋ ਆਗਿਆਕਾਰੀ, ਤੁਮ ਸੇ ਹੋਏ ਸੋ ਆਗਿਆਕਾਰੀ ਇਹ ਨਹੀਂ ਪੜ੍ਹਨਾ। ਅਸੀਂ ਪੜ੍ਹਨਾ ਹੈ ਤੁਮ ਤੇ ਹੋਏ ਸੋ ਆਗਿਆਕਾਰੀ। ਅੱਗੇ ਗੁਰਪਿਆਰਿਓ ਅਸੀਂ ਪੜ੍ਹਨਾ ਹੈ ਤੁਮਰੀ ਗਤ ਮਿਤ ਤੁਮ ਹੀ ਜਾਨੀ। ਇੱਥੇ ਵੀ ਮੈਂ ਕਈ ਵਾਰ ਵੇਖਿਆ ਹੈ, ਇੱਥੇ ਪੜ੍ਹਦੇ ਹਾਂ ਤੁਮਰੀ ਗਤ ਮਿਤ ਤੁਮਰੀ ਜਾਨੀ। ਨਹੀਂ, ਇੱਥੇ ਤੁਮਰੀ ਨਹੀਂ ਪੜ੍ਹਨਾ ਹੈ, ਇੱਥੇ ਪੜ੍ਹਨਾ ਹੈ ਤੁਮਰੀ ਗਤ ਮਿਤ ਤੁਮ ਹੀ ਜਾਨੀ। ਇਸ ਤੋਂ ਅੱਗੇ ਅਸੀਂ ਪੜ੍ਹਨਾ ਹੈ ਨਾਨਕ ਦਾਸ ਸਦਾ ਕੁਰਬਾਨੀ। ਸੋ ਗੁਰ ਪਿਆਰਿਓ, ਇਸ ਤੋਂ ਬਾਅਦ ਵੀ ਅਸੀਂ ਦੋ ਪੰਕਤੀਆਂ ਦਾ ਇੱਕ ਸ਼ਬਦ ਹੋਰ ਅਰਦਾਸ ਤੋਂ ਪਹਿਲਾਂ ਪੜ੍ਹਦੇ ਹਾਂ। ਆਓ ਉਸ ਤੇ ਵੀ ਅਸੀਂ ਸੰਥਿਆ ਕਰਦੇ ਹਾਂ। ਗੁਰ ਪਿਆਰਿਓ, ਜਿਵੇਂ ਕਿ ਆਪ ਜੀ ਵੇਖ ਰਹੇ ਹੋ, ਤੂੰ ਠਾਕੁਰ ਤੁਮ ਪੈ ਅਰਦਾਸ ਵਾਲੇ ਸ਼ਬਦ ਤੋਂ ਬਾਅਦ ਇਹ ਦੋ ਪੰਕਤੀਆਂ ਦਾ ਸ਼ਬਦ ਵੀ ਅਸੀਂ ਪੜ੍ਹਦੇ ਹਾਂ ਅਰਦਾਸ ਤੋਂ ਪਹਿਲਾਂ। ਆਓ ਇਸ ਦੀ ਵੀ ਸੰਥਿਆ ਕਰਦੇ ਹਾਂ। ਗੁਰ ਪਿਆਰਿਓ, ਜਿਵੇਂ ਕਿ ਆਪ ਜੀ ਇਹ ਸ਼ਬਦ ਵੇਖ ਰਹੇ ਹੋ, ਜਿਸ ਨੂੰ ਅਸੀਂ ਪੜ੍ਹਦੇ ਹਾਂ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਵ ਨਾ ਜਾਣੈ ਮੇਰਾ ਵਾਹਿਗੁਰੂ। ਇਸ ਤਰ੍ਹਾਂ ਅਸੀਂ ਪੜ੍ਹਦੇ ਹਾਂ। ਪਰ ਗੁਰ ਪਿਆਰਿਓ, gurbani ਵਿੱਚ ਜੋ ਲਿਖਿਆ ਹੈ ਅਸੀਂ ਉਹੀ ਪੜ੍ਹਨਾ ਹੈ। ਵਾਹਿਗੁਰੂ ਅਸੀਂ ਆਪਣੇ ਨਿੱਜੀ ਤੌਰ ਤੇ ਇਸ ਪੰਕਤੀ ਦੇ ਨਾਲ ਲਗਾ ਦਿੰਦੇ ਹਾਂ, ਉਹ ਅੱਡ ਗੱਲ ਹੈ, ਪਰ gurbani ਦਾ ਜੋ ਸ਼ਬਦ ਹੈ ਉਹ ਇਹੀ ਹੈ ਕਿ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਵ ਨਾ ਜਾਣੈ ਮੇਰਾ। ਇੱਥੇ ਵੀ ਅਸੀਂ ਕਈ ਵਾਰ ਗਲਤੀ ਕਰਦੇ ਹਾਂ, ਇੱਥੇ ਪੜ੍ਹਦੇ ਹਾਂ ਅਸੀਂ ਕਿ ਕੋਈ ਨਾਮ ਨਾ ਜਾਣੈ ਮੇਰਾ। ਇੱਥੇ ਨਾਮ ਨਹੀਂ ਬੋਲਣਾ ਹੈ, ਇੱਥੇ ਬੋਲਣਾ ਹੈ ਕੋਈ ਨਾਉ ਨਾ ਜਾਣੈ ਮੇਰਾ। ਗੁਰੂ ਸਾਹਿਬ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ, ਗਲਤੀਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।